ਵਾਲਾ, ਵਾਹ, ਉਹ ਧੁਲੇਤੇ ਵਾਲਿਆ, ਦੋ ਜੱਫੇ ਲਗਾਤਾਰ ਲਾ ਗਿਆ। ਉਹ ਬਾਈ, ਕੌਣ ਕੌਣ ਕਹਿੰਦਾ ਸ਼ੀਲੂ ਨਾਲ ਟੱਕਰ ਹੋਵੇ, ਤਾੜੀਆਂ ਮਾਰ ਦਿਓ ਜ਼ੋਰਦਾਰ।
ਰਾਜੂ।
ਸ਼ੀਲੂ, ਹਾਂਜੀ। ਇੱਧਰ ਸ਼ੀਲੂ ਏ।
ਆ ਕੁਝ ਦੁਨੀਆ ਚਾਹੁੰਦੀ, ਆ ਕੁਝ ਦੁਨੀਆ, ਆ ਕੁਝ ਦੁਨੀਆ ਚਾਹੁੰਦੀ। ਪਿੰਡਰਾਂ 'ਚ ਲੋਈਆਂ, ਲੋਈਆਂ, ਲੋਈਆਂ ਘੁੰਮ ਗਈਆਂ। ਓ ਸੈਦੋ ਵਾਲੀਆ, ਓ ਸੈਦੋ ਵਾਲੀਆ, ਓ ਸ਼ੀਲੂ, ਓ ਸੈਦੋ ਵਾਲੀਆ, ਓ ਸ਼ੀਲੂ।
ਮਾਝੇ ਆਲਿਓ, ਕੀ ਹਾਲ ਚਾਲ ਹੈ?
ਜੌਹਰੀ ਪਰਖਦਾ ਸੋਨੇ ਨੂੰ ਤੇ ਸਮਾਂ ਪਰਖਦਾ ਯਾਰਾਂ ਨੂੰ। 15 ਫਰਵਰੀ ਗਹਿਲਾਂ ਦੀ ਹੋਣੀ ਹੈ। ਆ ਗਹਿਲਾਂ ਵਾਲਾ ਇਕਬਾਲ ਸਾਹਮਣੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਬਿਓ ਪਲਾਟੀ ਨਿਊਜ਼ੀਲੈਂਡ ਦੀ ਟੀਮ ਹੈ। ਉਧਰ ਸ਼ੀਲੂ, ਸ਼ੀਲੂ, ਸ਼ੀਲੂ ਹੋਣ ਲੱਗ ਪਈ ਹੈ। ਇਲੂ, ਇਲੂ, ਇਲੂ ਹੋਣ ਲੱਗ ਪਈ ਆ।
ਬਾਈ, ਕੰਮ ਲੋਟ ਆ ਗਏ ਨਹੀਂ ਫਿਰ। ਵਾਹ, ਸ਼ੀਲੂ ਦਿਨੇਸ਼ ਕੰਗ ਹੋਣਾਂ ਦਾ ਵੱਡਾ ਰੋਲ ਹੈ ਇਸ ਕਬੱਡੀ ਕੱਪ ਲਈ। ਨਾਲ ਮਹਾਂਵੀਰ ਸਰਪੰਚ ਆ, ਕਾਰਜ ਸਰਪੰਚ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਸੈਦੋ ਵਾਲੀਆ ਰੇਡਾਂ ਫੇਰ ਫੇਰ ਕੇ ਪਾ ਰਿਹਾ। ਸ਼ੀਲੂ ਨਾਲ ਟੱਕਰ ਹੁੰਦੀ ਹੈ, ਟੱਕਰ ਹੁੰਦੀ ਹੈ, ਇਹ ਟੱਕਰ ਸਿਰੇ ਦੀ ਹੋਣੀ ਹੈ। ਸ਼ੀਲੂ, ਜੱਗੂ, ਸ਼ੀਲੂ ਤੇ ਜੱਗੂ, ਸ਼ੀਲੂ ਸ਼ੀਲੂ ਤੇ
ਆ ਨਜ਼ਾਰਾ ਵੇਖਣ ਵਾਲਾ ਮੇਰੇ ਮਿੱਤਰੋ, ਆ ਨਜ਼ਾਰਾ ਵੇਖਣ ਵਾਲਾ, ਆ ਨਜ਼ਾਰਾ ਵੇਖਣ ਵਾਲਾ, ਜਿੰਨੀਆਂ ਕਬੱਡੀਆਂ ਪਈਆਂ। ਵਾਹ, ਵਾਹ, ਵਾਹ। ਇਕੱਠ ਹੈ, ਵੱਡੇ ਪ੍ਰਬੰਧ ਨੇ। ਉਧਰ ਲਾਡੀ ਸੇਖੋਂ ਦਾ, ਸਨੀ ਭਿੰਡਰ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਆ। ਇਧਰ ਗੁਰੀ ਦੀ ਰੇਡ ਤੇ ਸਰਬਜੀਤ।
ਲਓ ਸਾਹਮਣੇ ਇੱਕ ਪਾਸੇ ਬੁਰੀ ਤੇ ਦੂਜੇ ਪਾਸੇ ਸੀਲੂ, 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 ਸੀਲੂ। ਅੱਜ ਦੁਨੀਆ ਤੇ ਹੋਈ ਪਈ ਐ, ਹੋਈ ਪਈ ਐ। ਲੈ ਵੀ ਇੱਕ ਪਾਸੇ ਆਓ ਸੀਲੂ, ਮਾਰੋ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਲਾ ਜੱਫਾ ਮੁੰਡੇ ਨੇ। ਉਧਰ ਸਾਡੇ ਮਹਾਂਵੀਰ ਗਿੱਲ ਸਰਪੰਚ ਸਾਹਿਬ, ਦਿਨੇਸ਼ ਕੰਗ, ਕੰਗ ਹੈਰੀ ਯੂਥ ਲੀਡਰ ਸਾਡੇ ਤੇ ਨਾਲ ਕਾਰ ਸਰਪੰਚ ਜੀਤੇ, ਜਿੰਨੀਆਂ ਵੀ ਮਾਨ ਤੇ ਸਤਿਕਾਰਯੋਗ ਸ਼ਖਸੀਅਤ ਹੈ, ਪਰ ਸਾਹਮਣੇ ਸੀਲੂ, ਸੀਲੂ, ਸੀਲੂ। ਆਓ, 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 ਲਾ ਜੱਫਾ, ਬੱਲੇ ਬੱਲੇ ਕਰਵਾ ਗਿਆ। ਜਿਹਨੂੰ ਜਿਹਨੂੰ ਸੀਲੂ ਦੀ ਖੇਡ ਵਧੀਆ ਲੱਗਦੀ ਹੈ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ।
ਬਨਵੀਰ ਸਰਪੰਚ ਸਾਡਾ ਭਰਾ ਤੇ ਸੁਖਮਨ ਸਾਡਾ ਵੀਰ, ਉਹਦੇ ਸਾਰੇ ਸਾਥੀਆਂ ਦਾ ਧੰਨਵਾਦ ਹੈ। ਪਿਆਰ ਸਤਿਕਾਰ ਵੱਡੇ ਨੇ। ਉਹ ਕਬੱਡੀ ਵੀ ਵੱਡੀ ਚੱਲੀ ਜਾਂਦੀ ਹੈ, ਮੈਚ ਵੀ ਸਿਰੇ ਦਾ। ਉਧਰ ਗੁਰਦਾਸਪੁਰ ਲਾਇਨ, ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ ਤੇ ਕਹਿੰਦੇ ਗੱਗੀ ਲੋਪੋ, ਸੰਦੀਪ ਸੰਧੂ, ਆਹ ਵੱਡੀ ਟੀਮ ਆਵੇਗੀ। ਆ ਸ਼ੀਲੂ, ਆ ਸ਼ੀਲੂ, ਆ ਸ਼ੀਲੂ ਢੇਰੀਆਂ ਤੇ ਆ ਕੇ ਪਤੰਦਰ।